ਸਾਰੇ ਹੀ ਸਾਥੀਆਂ ਨੂੰ ਮੋਹ ਭਿੱਜੀ ਸਤਿ ਸ੍ਰੀ ਅਕਾਲ। ਅੱਜ ਦੇ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਆਪਣੇ Punjabi lecture K D sir Telegram channel ਦੇ ਬਾਰੇ। ਇਸ ਟੈਲੀਗਰਾਮ ਚੈਨਲ ਦੇ ਵਿੱਚ ਮੁਕਾਬਲੇ ਪ੍ਰੀਖਿਆ ਲਈ ਲਾਹੇਵੰਦ ਦੋ ਸੌ ਪਲੱਸ ਕਿਤਾਬਾਂ ਹੈ ਜਿਹੜੀਆਂ ਉਹ ਹੈਗੀਆਂ ਨੇ, ਤੁਸੀਂ ਇਸ ਤੇ ਜਾ ਕੇ ਡਾਊਨਲੋਡ ਕਰ ਸਕਦੇ ਹੋ। ਸਮੇਂ-ਸਮੇਂ ਤੇ ਜੋ ਵੀ Notification ਜਾਰੀ ਕੀਤੇ ਜਾਂਦੇ ਆ, ਪੁਰਾਣੇ ਪੇਪਰ, ਹੋਰ ਬਹੁਤ ਸਾਰੇ ਮੈਟਰ ਇਸ ਦੇ ਅੰਦਰ ਤੁਹਾਨੂੰ ਮਿਲਦਾ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ ਕਿ ਟੈਲੀਗ੍ਰਾਮ ਜਿਹੜਾ ਹੈ ਉਸ ਦੀ ਆ ਜਿਹੜੀ ਸਰਚ ਬਾਰ ਹੈ, ਇੱਥੇ ਸਰਚ ਵਾਲੀ ਥਾਂ ਤੇ ਸਰਚਿੰਗ ਕਰਨਾ ਹੈ ਪੰਜਾਬੀ ਲੈਕਚਰ kd sir. ਜਿਵੇਂ ਤੁਸੀਂ ਕਰੋਗੇ ਤਾਂ ਇਸ ਤਰੀਕੇ ਨਾਲ ਆਪਣਾ ਜਿਹੜਾ ਚੈਨਲ ਹੈ ਉਹ ਖੁੱਲ ਜਾਏਗਾ ਭਾਈ। ਫਿਰ ਤੁਸੀਂ ਇਸ ਤੋਂ ਬਾਅਦ ਤੁਸੀਂ ਵੇਖ ਰਹੇ ਹੋ ਕਿ ਆਪਣੇ ਦੁਆਰਾ ਵਿਦਿਆਰਥੀਆਂ ਦੀ ਸਹੂਲਤ ਲਈ ਆ ਟੈਲੀਗਰਾਮ ਚੈਨਲ ਬਣਾਇਆ ਗਿਆ ਹੈ, ਕਿਉਂਕਿ ਰਾਜਸਥਾਨ ਦੇ ਅੰਦਰ ਜਿਹੜੀ ਕਿਤਾਬਾਂ ਸੀ ਉਹ ਮਿਲਦੀਆਂ ਨਹੀਂ ਸੀ, ਬਹੁਤ ਪੁਰਾਣੀਆਂ ਕਿਤਾਬਾਂ ਸੀ ਜਿਹੜੀਆਂ ਲੋਕ ਸੋਧ ਕਾਰਜ ਕੰਮ ਲੈਂਦੇ ਹੈ, ਮੁਕਾਬਲੇ ਪ੍ਰੀਖਿਆ ਚੋਂ ਬਹੁਤ ਸਾਰੇ ਪ੍ਰਸ਼ਨ ਉਹਨਾਂ ਵਿੱਚੋਂ ਆਉਂਦੇ ਹੈ, ਤੇ ਉਹ ਸਾਰੀਆਂ ਕਿਤਾਬਾਂ ਇੱਕ ਥਾਂ ਮਿਲ ਜਾਣ। ਬੀਏ ਪੱਧਰ ਦੀ ਕਿਤਾਬਾਂ, ਐਮਏ ਪੱਧਰ ਦੀਆਂ ਪੁਰਾਣੀਆਂ ਕਿਤਾਬਾਂ ਜਿਨ੍ਹਾਂ ਉੱਤੇ ਕਿਸੇ ਪ੍ਰਕਾਰ ਦੀ ਕੋਈ ਰੋਕ ਟੋਕ ਨਹੀਂ ਹੈ, ਉਹਨਾਂ ਕਿਤਾਬਾਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ ਹੈ। ਤਾਂ ਤੁਸੀਂ ਕੀ ਕਰਨਾ ਹੈ ਕਿ ਇਸ ਦੇ ਉੱਤੇ ਤੁਸੀਂ ਜਿਵੇਂ ਹੀ ਕਲਿੱਕ ਕਰੋਗੇ ਤਾਂ ਤੁਸੀਂ ਵੇਖੋਗੇ ਕਿ ਇਸ ਤਰੀਕੇ ਦਾ ਅਗਲਾ ਜਿਹੜਾ ਸਿਸਟਮ ਹੈ ਉਹ ਆਵੇਗਾ, ਤੇ ਇਸ ਦੇ ਅੰਦਰ ਤੁਸੀਂ ਵੇਖ ਰਹੇ ਹੋ ਮੀਡੀਆ ਲਿਖਿਆ ਹੋਇਆ, ਫਾਈਲਸ, ਲਿੰਕਸ, ਵੌਇਸ ਤੇ ਸਮਾਈਲਰ ਚੈਨਲ। ਆਪਾਂ ਨੂੰ ਕੀ ਕਰਨਾ ਹੈ ਕਿ ਫਾਈਲਸ ਦੇ ਉੱਤੇ, ਕਿਉਂਕਿ ਆਪਾਂ Books ਅਪਲੋਡ ਕਰਨੀਆਂ ਹੈਗੀਆਂ, ਡਾਊਨਲੋਡ ਕਰਨੀ ਹੈ, ਤਾਂ ਆਪਾਂ ਫਾਈਲਸ ਦੇ ਉੱਤੇ ਜਾਵਾਂਗੇ। ਜਿਵੇਂ ਹੀ ਆਪਾਂ ਫਾਈਲਸ ਵਾਲੇ ਆਪਸ਼ਨ ਉੱਤੇ ਕਲਿੱਕ ਕੀਤਾ ਤਾਂ ਆਪਾਂ ਵੇਖ ਰਹੇ ਹਾਂ ਇਸ ਟਾਈਮ ਜਿਹੜਾ ਆਪਣਾ ਪ੍ਰੋਗਰਾਮ ਚੱਲ ਰਿਹਾ ਅੱਖਰਕਾਰੀ, ਉਸ ਦੀ ਕਿਤਾਬ ਇੱਥੇ ਤੁਹਾਨੂੰ ਮਿਲ ਜੇਗੀ। Syllabus ਦੇਖੋ ਤੁਸੀਂ, ਐਮਏ ਦਾ ਜਿਹੜਾ ਨਵਾਂ ਅਪਡੇਟ Syllabus ਹੈ ਉਹ ਤੁਹਾਨੂੰ ਮਿਲ ਜੇਗਾ। ਬੀਏ ਦਾ ਦੋ ਹਜ਼ਾਰ ਚੌਵੀ ਪੱਚੀ ਦਾ ਜਿਹੜਾ ਪਾਠਕ੍ਰਮ ਹੈ, ਲੇਟੈਸਟ ਪਾਠਕ੍ਰਮ ਹੈ, ਉਹ ਵੀ ਤੁਹਾਨੂੰ ਇੱਥੇ ਮਿਲ ਜੇਗਾ। ਉਸ ਤੋਂ ਬਾਅਦ ਇੱਥੇ ਵੇਖੋਗੇ ਮੱਧਕਾਲੀਨ ਪੰਜਾਬੀ ਕਵਿਤਾ ਨਾਮ ਤੋਂ ਜਿਹੜੀ ਕਿਤਾਬ ਹੈ ਉਹ ਵੀ ਹੈਗੀ ਹੈ। ਤੇ ਇਸ ਤਰੀਕੇ ਨਾਲ ਪੰਜਾਬੀ ਸਾਹਿਤ ਦਾ ਇਤਿਹਾਸ, ਦਿੱਲੀ ਅਕਾਦਮੀ ਦੀਆਂ ਬੁੱਕਾਂ, ਹੋਰ ਬਹੁਤ ਸਾਰੀਆਂ ਪੁਸਤਕਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ। ਜਿਹੜੀ ਪੁਸਤਕ ਤੁਸੀਂ ਜਿਹੜੀ ਪੁਸਤਕ ਤੁਹਾਨੂੰ ਚਾਹੀਦੀ ਹੈ ਤੁਸੀਂ ਉਹ ਡਾਊਨਲੋਡ ਕਰ ਸਕਦੇ ਹੋ। ਜਿਹੜੇ ਮੁਕਾਬਲੇ ਪ੍ਰੀਖਿਆ ਦੀ ਤਿਆਰੀ ਕਰ ਰਹੇ ਹੈ ਜਾਂ ਬੀਏ ਐਮਏ ਚ ਬੱਚੇ ਪੜ੍ਹਦੇ ਹੈ, ਸਭ ਤੋਂ ਪਹਿਲਾਂ ਪਾਠਕ੍ਰਮ ਨੂੰ ਵੇਖਣ ਪਈ। ਇਹਦੇ ਅੰਦਰ ਹਰ Syllabus ਹੈ, ਸਾਰੇ Syllabus ਹੈ, ਬੀਏ ਦਾ, ਐਮਏ ਦਾ, ਛਠੀ ਤੋਂ ਲੈ ਕੇ ਐਮ ਏ ਤੱਕ ਦਾ ਮੁਕਾਬਲੇ ਪ੍ਰੀਖਿਆ ਦਾ, ਰਾਜਸਥਾਨ ਦੇ ਅੰਦਰ ਪੰਜਾਬੀ ਤੋਂ ਸੰਬੰਧਿਤ ਕੋਈ ਮੁਕਾਬਲੇ ਹੁੰਦੇ ਹੈ, ਹਰਿਆਣਾ ਦੇ ਅੰਦਰ, ਪੰਜਾਬ ਦੇ ਅੰਦਰ ਜਾਂ ਉੱਤਰ ਭਾਰਤ 'ਚ ਦਿੱਲੀ ਕਹਿ ਲਓ ਜਾਂ ਹੋਰ ਸਟੇਟ ਜਿੱਥੇ ਪੰਜਾਬੀ ਹੈਗੇ ਨੇ ਔਰ ਪੰਜਾਬੀ ਤੋਂ ਸੰਬੰਧਿਤ ਕੋਈ ਵੀ ਵੈਕੈਂਸੀ ਨਿਕਲਦੀ ਹੈ, ਕੋਈ ਵੀ Notification ਜਾਰੀ ਹੁੰਦਾ ਹੈ, ਉਸ ਤੋਂ ਸੰਬੰਧਿਤ ਸਾਰੀ ਜਾਣਕਾਰੀ ਹੈ ਉਹ ਟੈਲੀਗਰਾਮ ਚੈਨਲ ਤੇ ਪਾ ਦਿੱਤੀ ਜਾਂਦੀ ਹੈ। ਤੇ ਤੁਸੀਂ ਇਸ ਤਰੀਕੇ ਨਾਲ ਕੁਝ ਵੀ ਡਾਊਨਲੋਡ ਕਰ ਸਕਦੇ ਹੋ। ਜਿਵੇਂ ਪੀ ਐਚ ਡੀ ਪ੍ਰਵੇਸ਼ ਪ੍ਰੀਖਿਆ ਹੋਈ ਸੀਗੀ, ਉਹਦੇ ਬਾਰੇ ਵੀ ਦੱਸਿਆ ਗਿਆ ਸੀਗਾ। ਆਹ ਬੋਰਡ ਦੀਆਂ ਕਿਤਾਬਾਂ, ਇਸ ਤਰੀਕੇ ਨਾਲ ਤੁਸੀਂ ਲਗਾਤਾਰ ਸਕਰੋਲ ਕਰਦੇ ਜਾਓਗੇ ਤਾਂ ਤੁਸੀਂ ਵੇਖੋਗੇ ਕਿ ਬਹੁਤ ਸਾਰੀਆਂ ਕਿਤਾਬਾਂ ਤੁਹਾਨੂੰ ਇੱਥੇ ਵੇਖਣ ਨੂੰ ਮਿਲਣਗੀਆਂ। ਤੇ ਇਸ ਤਰੀਕੇ ਨਾਲ ਤੁਸੀਂ ਇਸ ਦੇ ਵਿੱਚ ਵੇਖ ਸਕਦੇ ਹੋ ਭਾਈ, ਕਿਤਾਬਾਂ ਡਾਊਨਲੋਡ ਕਰ ਸਕਦੇ ਹੋ। ਸਿੱਧਾ ਫਾਈਲ 'ਚ ਜਾਓ ਔਰ ਫਾਈਲ 'ਚ ਜਾ ਕੇ ਜਿਹੜਾ ਇੱਕ ਕੰਮ ਹੈ ਉਹ ਕਰ ਲੈਣਾ ਹੈ। ਔਰ ਨਹੀਂ ਤਾਂ ਅਗਰ ਤੁਸੀਂ ਐਵੇਂ ਵੇਖਦੇ ਹੋ ਤਾਂ ਆਪਣਾ ਐਵੇਂ ਵੀ ਕਈ ਜਿਹੜੇ ਹੈ ਪ੍ਰੋਗਰਾਮ ਜਿਹੜੇ ਖਾਸ ਹੈਗੇ ਆ ਉਹਨਾਂ ਨੂੰ ਪਿਨ ਅਪ ਕੀਤਾ ਦਾ। ਮੰਨ ਲਓ ਕੋਈ ਪਾਠਕ੍ਰਮ ਆ ਜਾਂਦਾ ਹੈ, ਕੋਈ ਕਿਸੇ ਭਰਤੀ ਆ ਜਾਂਦੀ ਹੈ, ਤਾਂ ਉਹਨੂੰ ਅਸੀਂ ਪਿਨ ਅਪ ਕਰ ਦਿੰਦੇ ਹਾਂ। ਪਿਨ ਅਪ ਕਰਨ ਤੋਂ ਬਾਅਦ ਕੀ ਹੁੰਦਾ ਹੈ ਕਿ ਬੱਚੇ ਲਈ ਥੋੜਾ ਲਾਹੇਵੰਦ ਹੋ ਜਾਂਦਾ। ਜਿਵੇਂ ਬੀਏ ਤੇ ਐਮਏ ਦਾ Syllabus ਹੈ, ਇੱਥੇ ਪਿਨ ਅਪ ਕੀਤਾ ਦਾ ਹੈਗਾ। ਤੇ ਆ ਜਿਹੜੀਆਂ ਬੋਰਡ ਦੀਆਂ ਕਿਤਾਬਾਂ ਨੇ ਉਹ ਵੀ ਪਿਨ ਅਪ ਕੀਤੀਆਂ ਦੀਆਂ। ਆ ਪੰਜਾਬੀ ਲੈਕਚਰ ਲੈਕਚਰਾਰ ਦੀ ਭਰਤੀ ਆਈ ਸੀ, ਉਹਦਾ ਪਿਨ ਅਪ ਕੀਤਾ ਦਾ। ਤੇ ਇਹ ਜਿਹੜਾ ਕੀ ਹੈ ਕਿ ਬੱਚੇ ਮੰਗਦੇ ਆ ਆਪਣੇ ਪੁਸਤਕ ਸੂਚੀ, ਭਾਈ ਸੈਕੰਡ ਗ੍ਰੇਡ ਵਾਸਤੇ ਪੁਸਤਕ ਸੂਚੀ ਕੀ ਹੋਵੇ, ਥਰਡ ਗ੍ਰੇਡ ਵਾਸਤੇ ਕੀ ਹੋਵੇ, ਲੈਕਚਰਰ ਵਾਸਤੇ ਕੀ ਹੋਵੇ, ਨੈਟ ਵਾਸਤੇ ਕੀ ਹੋਵੇ, ਪੰਜਾਬ ਮਾਸਟਰ ਕਾਡਰ ਵਾਸਤੇ ਪੁਸਤਕ ਸੂਚੀ ਕੀ ਹੋਵੇ। ਆ Book ਲਿਸਟਾਂ ਸਾਰੀਆਂ ਬਣੀਆਂ ਦੀਆਂ, ਇਹ ਤੁਹਾਡੀ ਸੁਵਿਧਾ ਲਈ ਬਣਾਈ ਗਈ ਹੈ। ਤੇ ਇੱਥੇ ਜਿਹੜੇ ਪੁਰਾਣਾ ਪੇਪਰ ਆ, ਦੇਖੋ ਪੁਰਾਣੇ ਪੇਪਰ ਹੈ, ਉਹਨੂੰ ਵੀ ਪਿਨ ਅਪ ਕੀਤਾ ਗਿਆ, ਯਾਨੀ ਇੰਪੋਰਟੈਂਟ ਇੰਪੋਰਟੈਂਟ ਚੀਜ਼ਾਂ ਨੂੰ ਉਹਨਾਂ ਨੂੰ ਪਿਨ ਅਪ ਕਰ ਦਿੱਤਾ ਗਿਆ ਤਾਂ ਕਿ ਤੁਹਾਨੂੰ ਭਾਲਣ 'ਚ ਕਿਸੇ ਪ੍ਰਕਾਰ ਦੀ ਕੋਈ ਦਿੱਕਤ ਨਾ ਆਵੇ। ਤਾਂ ਇਹ ਜਾਣਕਾਰੀ ਹੈ, ਇਹ ਆਪਣਾ ਇੱਕ ਪਰਿਵਾਰ ਹੈ ਪੰਜਾਬੀ ਲੈਕਚਰ kd sir ਨਾਮ ਤੋਂ ਅਸੀਂ ਬਣਾਇਆ ਹੈਗਾ। ਇਸੀ ਨਾਮ ਤੋਂ ਤੁਹਾਨੂੰ ਫੇਸਬੁੱਕ ਪੇਜ ਮਿਲੇਗਾ ਸਾਡਾ, ਇਸੇ ਨਾਮ ਤੋਂ ਟੈਲੀਗਰਾਮ ਚੈਨਲ, ਇਸੇ ਨਾਮ ਤੋਂ ਇੰਸਟਾਗ੍ਰਾਮ ਚੈਨਲ, ਇਸੇ ਨਾਮ ਤੋਂ ਯੂਟਿਊਬ ਚੈਨਲ. ਸਾਰੀ ਜਿਹੜੀ ਸਰਚਿੰਗ ਅਗਰ ਤੁਸੀਂ ਕਿੱਥੇ ਵੀ ਕਰੋ ਇਸੀ ਤੋਂ ਕਰਨੀ ਹੈ ਔਰ ਆਪਣੇ ਸਾਥੀਆਂ ਨਾਲ ਸਾਂਝੀ ਕਰੋ ਇਸ ਗੱਲ ਨੂੰ। ਅਗਰ ਕਿਸੇ ਪ੍ਰਕਾਰ ਦੀ ਕੋਈ ਵੀ ਕਿਤਾਬ ਦੀ ਤੁਹਾਨੂੰ ਦਿੱਕਤ ਆ ਰਹੀ ਹੈ, ਨਹੀਂ ਮਿਲ ਰਹੀ, ਤੇ ਉਹ ਸਾਰੀਆਂ ਕਿਤਾਬਾਂ ਤੁਹਾਨੂੰ ਇੱਥੇ ਮਿਲ ਜਾਣਗੀਆਂ, ਤੁਸੀਂ ਉਹਦੇ ਨੋਟਸ ਬਣਾ ਸਕਦੇ ਹੋ ਔਰ ਜੋ ਤੁਹਾਡੇ ਲਈ ਬਹੁਤ ਲਾਹੇਵੰਦ ਰਹੇਗਾ। ਧੰਨਵਾਦ।